ਵੀਹ ਸਾਲਾਂ ਜਵਾਕ ਨੂੰ ਘਰ 'ਚ ਵੜ ਮਾਰੀਆਂ ਗੋਲੀਆਂ।
ਤੇ ਮੈਂ ਦੇਖੀ ਉਹਨਾਂ ਦੇ ਹੱਥਾਂ 'ਚ ਨਾ ਗੋਲੀਆਂ ਸੀਗੀਆਂ ਤੇ ਫਿਰ ਮੈਂ ਉਹ ਮੇਰਾ ਭਰਾ ਬਾਹਰ ਨੂੰ ਨਿਕਲਣ ਲੱਗਿਆ, ਮੈਂ ਉਹਨੂੰ ਅੰਦਰ ਨੂੰ ਭੇਜਤਾ ਫਟਾਫਟ, ਮੈਂ ਕਿਹਾ ਤੂੰ ਚੱਲ ਜਾ ਅੰਦਰ ਨੂੰ।
ਗੰਡਾਸੀ ਲੈ ਕੇ ਵੜੇ ਘਰ ਅੰਦਰ, ਭੰਨ ਦਿੱਤੀਆਂ ਕੁੰਡੀਆਂ।
ਤੇ ਨਾ ਉਹ ਇੱਕ ਜਦੋਂ ਨਾ ਫਾਇਰਿੰਗ ਲੱਗ ਗਈ ਸੀ ਘਰ, ਇੱਥੇ ਕਾਫੀ ਵੱਜੀਆਂ ਤੇ ਮ- ਮਤਲਬ ਮ- ਅਹ ਮੈਂ ਨਿਕਲ ਗਈ ਸੀਗੀ ਤੇ ਉਹ ਵੀ ਚੱਲ ਗਿਆ, ਉਹਦੇ ਇੱਕ ਵੱਜੀ ਇੱਥੇ ਪੇਟ ਤੇ। ਫਿਰ ਅੰਦਰ ਆ ਗਏ ਸਾਡੇ, ਅੰਦਰ ਵੜ ਕੇ ਉਹਨਾਂ ਨੇ ਦਰਵਾਜ਼ੇ ਦੀ ਕੁੰਡੀਆਂ ਭੰਨੀਆਂ।
ਮਾਪਿਆਂ ਸਾਹਮਣੇ ਮੁੰਡੇ ਨੂੰ ਕੀਤਾ ਲਹੂ ਲੁਹਾਨ।
ਫਿਰ ਉਹਦੇ ਫਿਰ ਉਹ- ਅਸੀਂ ਮੂਹਰੇ ਵੀ ਹੋਏ ਵੀ ਸਾਡੇ ਵੱਜਣ ਵੀ ਉਹਦੇ ਨਾਲ ਵੱਜਣ, ਫਿਰ ਵੀ ਉਹਦੇ ਹੀ ਮਾਰ ਕੇ ਗਏ ਆ ਗੋਲੀਆਂ ਉਹ।
ਮਾਛੀਵਾੜਾ ਦੇ ਪਿੰਡ ਚੱਕਲੋੜ 'ਚ ਚਾਰ ਅਣਪਛਾਤੇ ਵਿਅਕਤੀਆਂ ਵੱਲੋਂ ਇੱਕ ਘਰ 'ਚ ਦਾਖਲ ਹੋ ਕੇ ਵੀਹ ਸਾਲਾਂ ਨੌਜਵਾਨ ਤੇ ਫਾਇਰਿੰਗ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਗੋਲੀਆਂ ਚਲਾਉਣ ਵਾਲੇ ਕੰਧ ਟੱਪ ਕੇ ਘਰ 'ਚ ਦਾਖਲ ਹੋ ਗਏ ਅਤੇ ਕਰੀਬ ਵੀਹ ਸਾਲ ਦੇ ਨੌਜਵਾਨ ਨੂੰ ਗੰਭੀਰ ਜ਼ਖਮੀ ਕਰ ਦਿੱਤਾ, ਜਿਸ ਤੋਂ ਬਾਅਦ ਪਰਿਵਾਰਕ ਮੈਂਬਰ ਨੌਜਵਾਨ ਨੂੰ ਰੋਪੜ ਹਸਪਤਾਲ 'ਚ ਇਲਾਜ ਲਈ ਲੈ ਕੇ ਗਏ। ਸੂਚਨਾ ਮਿਲਦੇ ਹੀ ਖੰਨਾ ਪੁਲਿਸ ਦੇ ਉੱਚ ਅਧਿਕਾਰੀ ਵੀ ਮੌਕੇ ਤੇ ਪਹੁੰਚੇ। ਪਰਿਵਾਰਕ ਮੈਂਬਰਾਂ ਅਨੁਸਾਰ ਜ਼ਮੀਨੀ ਝਗੜੇ ਦੇ ਚਲਦੇ ਅਣਪਛਾਤੇ ਵਿਅਕਤੀਆਂ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਫਾਇਰਿੰਗ ਮੌਕੇ ਘਰ 'ਚ ਮੌਜੂਦ ਪਰਿਵਾਰਕ ਮੈਂਬਰਾਂ ਦਾ ਹੋਰ ਕੀ ਕੁਝ ਕਹਿਣਾ ਹੈ, ਇੱਕ ਵਾਰ ਤੁਹਾਨੂੰ ਇਹ ਵੀ ਸੁਣਾ ਦਿੰਦੇ ਹਾਂ।
ਚੱਕ ਲੋਟ।
ਕੀ ਮਾਮਲਾ ਜਿਹੜਾ ਰਾਤ ਜੋ ਸਵੇਰੇ ਹੋਇਆ ਜੋ?
ਸਵੇਰੇ ਉੱਤੇ ਅਸੀਂ- ਮੈਂ ਉਰੇ ਤੋਂ ਗੱਡੀ ਨਿਕਲੀ, ਉਰੇ ਮੈਂ ਬਾਹਰ ਸੀਗੀ ਇੱਥੇ, ਤੇ ਫਿਰ ਉਹ ਨਿਕਲੇ ਗੱਡੀ ਵਾਲੇ ਤੇ ਫਿਰ ਉਹ ਵਾਪਸ ਆ ਗਏ ਇੱਧਰ। ਫਿਰ ਉਹਨਾਂ ਤਿੰਨ ਚਾਰ ਜਾਣੇ ਨਿਕਲੇ ਸਾਡੇ ਇੱਧਰ ਦਰਵਾਜ਼ੇ ਤੋਂ ਨਾ ਥੋੜਾ ਜਿਹਾ ਕੁਝ ਦਿਖਦਾ ਆ, ਤੇ ਮੈਂ ਦੇਖੀ ਉਹਨਾਂ ਦੇ ਹੱਥਾਂ 'ਚ ਨਾ ਗੋਲੀਆਂ ਸੀਗੀਆਂ। ਤੇ ਫਿਰ ਮੈਂ ਉਹ ਮੇਰਾ ਭਰਾ ਬਾਹਰ ਨੂੰ ਨਿਕਲਣ ਲੱਗਿਆ, ਮੈਂ ਉਹਨੂੰ ਅੰਦਰ ਨੂੰ ਭੇਜਤਾ ਫਟਾਫਟ, ਮੈਂ ਕਿਹਾ ਤੂੰ ਚੱਲ ਜਾ ਅੰਦਰ ਨੂੰ, ਵੀ ਉਹਨਾਂ ਗੋਲੀਆਂ ਉਹਨਾਂ ਦੇ ਪਿਸਤੌਲਾਂ ਸੀਗੀਆਂ ਉਹਨਾਂ ਦੇ ਹੱਥਾਂ 'ਚ। ਤੇ ਫਿਰ ਉਹ ਅੰਦਰ ਨੂੰ ਚੱਲ ਗਿਆ ਜਦੋਂ, ਤੇ ਫਿਰ ਨਾ ਉਹ ਇੱਕ ਜਦੋਂ ਨਾ ਫਾਇਰਿੰਗ ਲੱਗ ਗਈ ਸੀ ਘਰ, ਇੱਥੇ ਕਾਫੀ ਵੱਜੀਆਂ ਤੇ ਮ- ਮਤਲਬ ਮ- ਅਹ ਮੈਂ ਨਿਕਲ ਗਈ ਸੀਗੀ ਤੇ ਉਹ ਵੀ ਚੱਲ ਗਿਆ, ਉਹਦੇ ਇੱਕ ਵੱਜੀ ਇੱਥੇ ਪੇਟ ਤੇ। ਫਿਰ ਅੰਦਰ ਆ ਗਏ ਸਾਡੇ, ਅੰਦਰ ਵੜ ਕੇ ਉਹਨਾਂ ਨੇ ਦਰਵਾਜ਼ੇ ਦੀ ਕੁੰਡੀਆਂ ਭੰਨੀਆਂ, ਅਸੀਂ ਸਾਰਿਆਂ ਨੇ ਫੜੀ ਹੋਈ ਸੀਗੀਆਂ। ਤੇ ਫਿਰ ਉਹਨਾਂ ਨੇ ਭੰਨ ਕੇ ਨਾ ਫਿਰ ਉਹਦੇ ਫਿਰ ਉਹ- ਅਸੀਂ ਮੂਹਰੇ ਵੀ ਹੋਏ ਵੀ ਸਾਡੇ ਵੱਜਣ ਵੀ ਉਹਦੇ ਨਾਲ ਵੱਜਣ, ਫਿਰ ਵੀ ਉਹਦੇ ਹੀ ਮਾਰ ਕੇ ਗਏ ਆ ਗੋਲੀਆਂ ਉਹ।
ਕਿੰਨੀਆਂ ਗੋਲੀਆਂ ਵੱਜੀਆਂ ਨੇ?
ਗੋਲੀਆਂ ਪਤਾ ਨਹੀਂ ਇੰਨਾ ਨੀ ਪਤਾ, ਉਹਦੇ ਵੀ ਲੱਤ ਪਰ ਵੱਜੀ ਹੋਈ ਸੀਗੀ, ਪਿੱਠ ਪਰ ਇੱਥੇ ਬੱਖੀ ਪਰ ਵੱਜੀ ਹੋਈ ਸੀਗੀ, ਇੱਕ ਇੱਥੇ ਕੋਲ ਵੀ ਵੱਜੀ ਸੀਗੀ।
ਤੇ
ਹਾਲਤ ਕਿਵੇਂ ਦੀ ਹੈ ਤੁਹਾਡੇ ਬ੍ਰਦਰ ਦੀ ਹੁਣ? ਉਹ ਠੀਕ ਨੇ ਜਾਂ ਕਿਸ ਤਰ੍ਹਾਂ?
ਉਹ ਪਤਾ ਨਹੀਂ ਅਜੇ ਕੁਝ ਵੀ, ਹਲੇ ਐਡਮਿਟ ਕਰ ਲੈ ਕੇ ਗਏ ਹੋਏ ਆ ਉਹਨਾਂ ਨੂੰ।
ਤੇ ਕਿੰਨੇ ਵਜੇ ਦੀ ਘਟਨਾ ਹੈਗੀ ਸਵੇਰੇ?
ਸਵੇਰ ਦੀ ਉਹ ਆਵਾਜ਼ ਸਾਢੇ ਕੁ ਨੌ ਵਜੇ ਦੀ ਕਰੀਬ ਆ, ਬਸ ਇੰਨਾ ਕੁ ਟਾਈਮ ਸੀਗਾ।
ਤੇ ਉਰੇ ਸਾਡੇ ਨਿਉ ਪੱਟੀ ਹੋਈ ਹੈ ਪਿੱਛੇ ਸਾਡੇ ਕੰਧ ਦੇ, ਮੇਰੇ ਤਾਏ ਸਹੁਰੇ ਨਾਲ ਰੌਲਾ ਹੈ। ਉਹ ਜਾਣੀ ਫੈਸਲਾ ਤਾਂ ਪਰਸੋਂ ਹੋ ਗਿਆ, ਜਾਣੀ ਇਹ ਡੈਡੀ ਤਾਂ ਮੰਨਦੇ ਨਹੀਂ ਹੈਗੇ ਫੈਸਲੇ ਨੂੰ, ਜਾਣੀ ਚਲੋ ਉਧਰ ਰਲ ਮਿਲ ਕੇ ਕਰਾਤਾ। ਫਿਰ ਮੁੜ ਕੇ ਸਾਡੇ ਸਵੇਰੇ ਉਹ ਆਇਆ ਵੀ ਇੱਧਰ ਨੂੰ, ਜਾਣੀ ਇਹ ਗੱਲਬਾਤ ਕੋਈ ਨਹੀਂ ਹੋਈ ਹੈਗੀ ਵੀ। ਜਾਣੀ ਹੁਣ ਮੁੜ ਕੇ ਸਾਨੂੰ ਜਦੋਂ ਉਹ ਗੰਡਾਸੀਆਂ ਲੈ ਕੇ ਆਏ ਹੋਏ ਤੇ ਅਹ, ਅਹ, ਜਿੱਦਣ ਲੜਾਈ ਹੋਈ, ਗੰਡਾਸੀਆਂ ਲੈ ਕੇ ਆਏ ਸਾਨੂੰ, ਅਸੀਂ ਅੰਦਰੇ ਬੜੇ ਰਹੇ, ਸਾਡੇ ਕੁੰਡਾ ਲਾ ਕੇ ਅਸੀਂ ਤਾਂ ਸਾਰੇ ਅੰਦਰ ਬੜੇ ਰਹੇ। ਉਹ ਐਂ ਕਹਿੰਦੇ ਤੁਸੀਂ ਬਾਹਰ ਨਿਕਲੋ, ਤੁਹਾਨੂੰ ਖਤਮੇ ਕਰ ਦੇਣੇ ਸਾਰਿਆਂ ਨੂੰ।
ਮੈਂ ਕੱਲੀ ਹੋ ਸੀਗੀ ਉੱਧਰ ਜਿੱਦਣ ਆਏ ਤੇ ਉਹ।
ਕੌਣ ਕਹਿੰਦਾ ਸੀਗਾ ਜੀ?
ਮੇਰੇ ਤਾਏ ਸਹੁਰੇ ਦੇ ਮੁੰਡੇ ਕਹਿੰਦੇ ਤੇ ਇੱਕ ਨਾ ਕਾਲਾ, ਇੱਕ ਨਾ ਦੁਹਾਨ ਹੈ, ਇੱਕ ਨਾਂ ਜਸਵੰਤ ਹੈ।
ਹੂੰ।
ਉਹਨਾਂ ਦੀ ਤੀ ਘਰ ਵਾਲੀਆਂ ਵੀ ਆਈਆਂ ਨੇ ਤਿੰਨੇ।
ਜਿਹੜੀ ਫਾਇਰਿੰਗ ਹੋਈ ਹੈ, ਉਹ ਕਿਹਦੇ ਤੇ ਹੋਈ ਹੈ?
ਰਾਤ ਕੀ ਕੀ ਹੋਇਆ?
ਉਹ ਏਦਾਂ ਹੋਈ ਫਾਇਰਿੰਗ, ਦਰਵਾਜ਼ਾ ਖੜਕਦਾ, ਜਾਣੀ ਮੇਰਾ ਬੇਟਾ ਤਾਂ ਅੰਦਰ ਦਾ, ਮੈਂ ਠਾ ਲਿਆ, ਮੈਂ ਕਿਹਾ ਦਰਵਾਜ਼ਾ ਖੜਕਦਾ, ਜਾਣੀ ਉਹ ਹਜੇ ਇੱਥੇ ਹੀ ਆਇਆ, ਮੈਂ ਉੱਥੇ ਖੜੀ ਹੈ ਔਰ ਉੱਥੇ ਲਾਗੇ ਚਲਾਣ ਫਾਇਰਿੰਗ।
ਕਿੰਨੇ ਕੁ ਜਣੇ ਮੁੰਡੇ ਸੀ?
ਚਾਰ ਤੇ ਹੀ ਮੈਂ ਜਾਣੀ ਉੱਦਾਂ ਦੇਖ ਲਿਆ ਮੈਂ ਥੱਲੇ ਨੂੰ।
ਤੁਸੀਂ ਪਹਿਚਾਣਦੇ ਹੋ ਉਹਨਾਂ ਨੂੰ?
ਮੈਂ ਦੋ ਪਰਚਾਣੇ।
ਕੌਣ ਸੀ, ਕਿੱਥੋਂ ਦੇ ਨੇ?
ਐ ਸਾਨੂੰ ਨਹੀਂ ਐ ਏਦਾਂ ਪਤਾ, ਜਾਣੀ ਮੈਂ ਉੱਦਾਂ ਦੇਖੇ ਆ ਦੋ ਬੰਦੇ।
ਕਿੰਨੀਆਂ ਗੋਲੀਆਂ ਕਿੰਨੀਆਂ ਗੋਲੀਆਂ ਚਲਾਈਆਂ?
ਗੋਲੀਆਂ ਤਾਂ ਪਤਾ ਹੀ ਨਹੀਂ ਜਾਣ ਗਿਣ ਤੇ ਚਲਾਈਆਂ, ਪਹਿਲਾਂ ਇੱਥੇ ਚਲਾਈਆਂ, ਮੇਰੇ ਮੁੰਡੇ ਦੇ ਇੱਥੇ ਹੀ ਲੱਗੀ ਇੱਕ।
ਕਿੰਨੀਆਂ ਗੋਲੀਆਂ ਲੱਗੀਆਂ ਮੁੰਡੇ ਦੇ?
ਮੁੰਡੇ ਦੇ ਪਤਾ ਨਹੀਂ ਦੋ ਲੱਗੇ, ਪਤਾ ਨੀ ਤਿੰਨ ਲੱਗੀਆਂ, ਏਦਾਂ ਐਨੇ ਸਾਨੂੰ ਪਤਾ ਹੀ ਨਹੀਂ ਲੱਗਿਆ।
ਮੁੰਡੇ ਦੀ ਉਮਰ ਕਿੰਨੀ ਹੈ, ਕੀ ਕੰਮ ਕਰਦਾ?
ਵੀਹ ਸਾਲ ਦਾ ਮੁੰਡਾ, ਖੇਤੀ ਉਹ ਕਰਦੇ ਜੀ ਅਸੀਂ, ਜਾਣੀ ਉਹਦਾ ਘਰੇ ਹੀ ਰਹਿੰਦਾ, ਪਲੱਸ ਟੂ ਕੀਤੀ ਹੋਈ ਹੈ।
ਕੋਈ ਲਾਗ ਡਾਟ ਹੈਗੀ ਹੈ ਕਿਸੇ ਨਾਲ?
ਕੋਈ ਬਸ ਉਹਨਾਂ ਨਾਲ ਇਹ, ਸਾਡੀ ਹੋਰ ਕਿਸੇ ਨਾਲ ਨਹੀਂ।
ਹੂੰ।
ਮੇਰਾ ਮੁੰਡਾ ਤਾਂ ਕਦੇ ਇੰਨਾ ਸਾਊ ਹੈ, ਕਿਤੇ ਪੁੱਛ ਕੇ ਵੀ ਦੇਖ ਲਿਓ ਵੀ ਕੋਈ ਇਹੋ ਜਿਹੀ ਕੋਈ ਗੱਲਬਾਤ ਹੈ ਨਹੀਂ ਸਾਡੇ ਦਾ।
ਫਿਲਹਾਲ ਪੁਲਿਸ ਦੇ ਉੱਚ ਅਧਿਕਾਰੀਆਂ ਵੱਲੋਂ ਮੌਕੇ ਤੇ ਪਹੁੰਚ ਕੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਕੀ ਕੁਝ ਕਹਿਣਾ ਐਸਐਸਪੀ ਜੋਤੀ ਯਾਦਵ ਬੈਂਸ ਦਾ, ਇੱਕ ਵਾਰ ਉਹ ਵੀ ਸੁਣ ਲਵੋ।
ਅੱਜ ਸਵੇਰੇ ਹੀ ਤਕਰੀਬਨ ਸਵਾ ਦਸ ਵਜੇ ਅ, ਅ, ਇੱਕ ਸੌ ਬਾਰਾਂ ਤੇ ਕਾਲ ਆਈ ਸੀਗੀ ਕਿ ਚਕਲੋਟ ਪਿੰਡ ਦੇ ਵਿੱਚ ਫਾਇਰਿੰਗ ਇਨਸੀਡੈਂਟ ਹੋਇਆ ਹੈਗਾ, ਤੇ ਪੁਲਿਸ ਜਦੋਂ ਇਸੇ ਮੌ- ਇੱਥੇ ਮੌਕੇ ਤੇ ਪਹੁੰਚੀ ਤੇ ਪਤਾ ਲੱਗਿਆ ਅ, ਕਿ ਜਸਪ੍ਰੀਤ ਅ, ਨਾਂ ਦਾ ਮੁੰਡਾ ਹੈਗਾ, ਜਿਹਨੂੰ ਅ, ਇਹ ਚਕਲੋਟ ਪਿੰਡ ਦੇ ਬਾਹਰ, ਅ, ਤੁਸੀਂ ਦੇਖ ਸਕਦੇ ਹੋ ਬਾਹਰ ਘਰ ਬਣਿਆ ਹੋਇਆ ਹੈ। ਇੱਥੇ ਇੱਕ, ਅ, ਚਾਰ ਮੂੰਹ ਢੱਕੇ ਅ, ਅਣਪਛਾਤੇ ਵਿਅਕਤੀਆਂ ਨੇ ਅ, ਜੋ ਕਿ ਗੱਡੀ 'ਚ ਆਏ ਸੀਗੇ ਤੇ ਉਹਨਾਂ ਨੇ ਫਾਇਰਿੰਗ ਕੀਤੀ ਤੇ ਉਹ ਫਿਰ ਭੱਜ ਗਏ ਸੀਗੇ। ਅ, ਮੁੰਡੇ ਨੂੰ ਫਿਰ ਇਮੀਡੀਏਟਲੀ ਰੋਪੜ ਹਸਪੀਟਲ 'ਚ ਲੈ ਕੇ ਚਲੇ ਗਏ ਥੇ ਤੇ ਅ, ਹੁਣ ਉਹ ਆਊਟ ਆਫ ਡੇਂਜਰ ਹੈ ਤੇ ਉਹਦਾ ਇਲਾਜ ਚੱਲ ਰਿਹਾ ਹੈਗਾ। ਪੁਲਿਸ ਅ, ਨੇ ਆਪਣੀ ਤਫਤੀਸ਼ ਸ਼ੁਰੂ ਕਰ ਲਈ ਹੈ।
ਦੱਸਦੀ ਹੈ ਕਿ ਜਸਪ੍ਰੀਤ ਸਿੰਘ ਪੁੱਤਰ ਦਰਸ਼ਨ ਸਿੰਘ, ਜਿਸ ਤੇ ਪੰਜ ਤੋਂ ਛੇ ਰਾਉਂਡ ਫਾਇਰ ਕੀਤੇ ਗਏ ਨੇ। ਨੌਜਵਾਨ ਦੀ ਉਮਰ ਤਕਰੀਬਨ ਵੀਹ ਸਾਲ ਦੱਸੀ ਜਾ ਰਹੀ ਹੈ। ਫਿਲਹਾਲ ਹਸਪਤਾਲ ਦੇ ਵਿੱਚ ਨੌਜਵਾਨ ਦਾ ਇਲਾਜ ਚੱਲ ਰਿਹਾ ਹੈ। ਮਾਛੀਵਾੜਾ ਸਾਹਿਬ ਤੋਂ ਗੁਰਭੇਜ ਰਾਜੂ ਦੀ ਰਿਪੋਰਟ।